ਓ ਬਾਈ।
ਕੌਣ ਆ?
ਆਈਂ ਮਾੜਾ ਬਾਹਰ ਚ।
ਉਹ ਸਾਡੇ ਹੈ ਨਹੀਂ ਦਾਣੇ ਦੂਣੇ।
ਆਇਆ, ਦਿੰਨਾ ਦਾਣੇ, ਬਾਹਰ ਚ ਆ ਮਾੜਾ ਜਿਹਾ।
ਕੌਣ ਆ? ਵੇਖ ਲਈਏ। ਹਾਂਜੀ।
ਕਿਵੇਂ ਆ?
ਠੀਕ ਆ ਬਾਈ।
ਤੇ ਪੈਸੇ ਦੇ ਦਿੰਦੇ।
ਪੈਸੇ ਯਾਰ ਗਾਂਹ ਵਾਲੀ ਝੋਨਾ ਵੱਢ ਕੇ ਦੇ ਦਾਂਗੇ।
ਇਹ ਅੱਗੇ ਵੀ 3 ਸਾਲ ਹੋ ਗਏ ਯਾਰ ਮੈਨੂੰ, ਅੱਗੇ ਤੂੰ ਕਣਕ
ਯਾਰ ਗੜੇ ਜੇ ਪੈ ਗਏ, ਤਾਂ ਕਰਕੇ ਨਹੀਂ ਦਿੱਤੇ ਗਏ ਯਾਰ।
ਯਾਰ ਦੇ ਦੇ, ਹੁਣ ਤਾਂ ਬਹੁਤ ਚਿਰ ਹੋ ਗਿਆ, ਮਸ਼ੀਨ ਲੈ ਕੇ ਆਉਣੀ ਆ ਮੈਂ।
ਝੋਨਾ ਵੱਢ ਕੇ ਲੈ ਲਈਂ ਫਿਰ।
ਝੋਨਾ ਵੱਢ ਕੇ ਦੇਂਗਾ?
ਹਾਂ।
ਬਸ ਠੀਕ ਆ ਫਿਰ। ਕਰਦਾ ਇਹਨਾਂ ਨਾਲ ਤਾਂ ਕੰਮ, ਆਏਂ ਨਹੀਂ ਲੋਟ ਆਉਂਦੇ। ਇਹ ਆਏਂ ਨਹੀਂ ਪੈਸੇ ਦਿੰਦੇ ਨਾ, ਬਿੱਲੇ ਬਦਮਾਸ਼ ਨੂੰ ਫੋਨ ਲਾਉਣਾ ਹੀ ਪੈਣਾ, ਫੇਰ ਭਾਵੇਂ ਦੇ ਪੈਸੇ ਦੇਣ।
ਹੈਲੋ।
ਹੈਲੋ ਬਾਈ, ਬਿੱਲਾ ਬਦਮਾਸ਼ ਬੋਲਦਾ?
ਹਾਂ ਹਾਂ, ਉਹੀ ਬੋਲਦਾ, ਦੱਸ ਕੀ ਕੰਮ ਆ?
ਵੀ ਕੰਮ ਹੀ ਤੇਰੇ ਪੈਸੇ ਜੇ ਕਢਾਉਣੇ ਆ, 5 ਲੱਖ ਰੁਪਈਆ।
ਕੋਈ ਨਾ, ਕੰਮ ਹੀ ਕੱਢੀ ਦੇ ਆ ਜਾਨਾ, ਦੱਸ ਕਿੱਥੇ ਆਵਾਂ?
ਬਸ ਆਪਣੇ ਘਰੇ ਆ ਜਾ।
ਆ ਗਏ, ਪੈਸੇ ਵੇਖੀਂ ਕੱਢਦੇ ਤੂੰ, ਮਿੰਟ ਲਾਵਾਂਗੇ, ਤੂੰ ਬਸ ਦੱਸ ਤੇਰੇ ਘਰ ਹੀ ਆ ਜਾ।
ਹਾਂ, ਘਰੇ ਹੀ ਆਇਆ ਤੂੰ ਬਸ।
ਚੱਲ ਆ ਗਿਆ ਫਿਰ।
ਆਇਆ ਈ। ਆ ਆਉਂਦਾ।
ਕਿਵੇਂ ਆ?
ਠੀਕ ਆ, ਆਇਆ, ਬਹਿ ਜਾ।
ਆ ਗਏ, ਆ ਗਏ।
ਹੋਰ?
ਹੋਰ ਵਧੀਆ। ਤੇ ਪੈਸੇ ਕਢਾਉਣੇ ਆ?
ਹਾਂ, ਪੈਸੇ ਕਢਾਉਣੇ ਆ, 3 ਸਾਲ ਹੋ ਗਏ ਯਾਰ, ਪੈਸੇ ਨਹੀਂ ਦਿੰਦੇ।
ਠੀਕ ਆ, ਖੜ ਜਾ ਯਾਰ, ਫੋਨ ਜਾਈ ਜਾਂਦਾ। ਹੈਲੋ, ਹਾਂ, ਮੰਨੇ ਨਹੀਂ? ਕੋਈ ਨਾ, ਫਿਰ ਗੱਲ ਲਾ ਦੇ, ਲਾ ਦੇ, ਲਾ ਦੇ, ਅੱਗੇ ਕਿਹੜਾ ਛੱਬੀਆਂ ਪਈਆਂ ਨਹੀਂ। ਕੋਈ ਨਾ, ਠੀਕ ਆ, ਠੀਕ ਆ। ਹੁਣ ਦੱਸ।
ਪੈਸੇ ਕਢਾਉਣੇ ਆ, 5 ਲੱਖ ਰੁਪਈਆ।
ਉਹ ਯਾਰ, ਇੱਕ ਗੱਲ ਦੀ ਤਾਂ ਗਲਤੀ ਕੀਤੀ, ਮੈਨੂੰ ਫੋਨ ਤੇ ਦੱਸ ਦੇਣਾ, ਆਪਾਂ ਫੋਨ ਤੇ ਧਮਕੀ ਜਿਹੀ ਦੇ ਦੇਣੀ ਸੀ, ਐਵੇਂ ਮੈਨੂੰ ਇੱਥੇ ਸੱਦਿਆ ਯਾਰ।
ਨਹੀਂ, ਉਹ ਮੰਨਦੇ ਨਹੀਂ ਗੇ, ਤੇ ਕੋਲੇ ਜਾਵਾਂਗੇ ਆਪਾਂ। ਤੇ ਪੈਸੇ ਦੇਣੇ, 3 ਸਾਲ ਹੋ ਗਏ, 5 ਲੱਖ ਰੁਪਈਆ ਲੈਣਾ। ਤੇ ਤੇਰਾ ਕੀ ਸੇਵਾ ਕਿਤਾਬ ਆ ਉਹ?
ਦਬਕਾ ਮਾਰਨਾ।
ਨਹੀਂ, ਪੈਸੇ ਕਢਾਉਣੇ ਆ, ਤੂੰ ਵੇਖ ਲੈ, ਦਬਕਾ ਮਾਰੇਗਾ ਕਿਵੇਂ ਕਰਨਾ?
ਪੈਸੇ ਕਢਾਈ ਦਾ ਮੈਂ 50,000 ਲੈਣਾ ਗਾ।
ਹਾਂ।
ਤੇ 40,000 ਦੇ ਦੀਂ ਤੂੰ, ਲਿਹਾਜੀ ਆਪਣਾ।
ਬਸ ਠੀਕ ਆ, 40,000।
ਠੀਕ ਆ, ਚੱਲ ਬੈਠ ਮਾੜਾ।
ਚੱਲ ਗਏ ਹੁਣੀ?
ਚੱਲ ਆ ਜਾ, ਮੈਂ ਤਾਂ ਮੁੜ ਕੇ ਹੋਰ ਕੰਮ ਆ ਜਾਂਦੇ ਆ।
ਬਸ ਠੀਕ।
ਆ ਫੜ ਮਾੜਾ ਜਿਹਾ ਆਪਣਾ ਸ਼ਸਤਰ। ਆਹਾ ਕਰ, ਕੋਈ ਨਾ। ਤੂੰ ਕਿੱਧਰ ਚੱਲਿਆ? ਤੂੰ ਇੱਥੇ ਬੈਠ, ਇਹਨੂੰ ਆਪਦੇ ਕੋਲ ਹੀ ਰੱਖ ਕੇ ਨਾ, ਮੈਂ ਲੈਣਾ ਪੈਸੇ ਇਹਨਾਂ ਤੋਂ। ਬਾਈ।
ਕੌਣ ਆ ਯਾਰ?
ਬਾਹਰ ਆਇਓ।
ਹਾਂ, ਕਿਹੜਾ?
ਮੈਂ ਸੁਣਿਆ ਯਾਰ ਤੁਸੀਂ ਇਹਦੇ ਪੈਸੇ ਦੇਣੇ ਆਗੇ।
ਕਿਹਾ ਤਾਂ ਸੀ ਇਹਨੂੰ।
ਇਹਨੂੰ ਕਿਹਾ ਸੀ ਯਾਰ ਵੀ ਕਣਕ ਵੇਲੇ ਗੜੇ ਪੈ ਗਏ, ਕਣਕ ਵੇਲੇ ਦੇਣੇ ਸੀ, ਹੁਣ ਚੱਲ ਗਾਂਹ ਝੋਨੇ ਵੇਲੇ ਦੇ ਦਾਂਗੇ ਯਾਰ।
ਚੱਲ ਦੇ ਦਿਓ, ਕੋਈ ਨਾ।
ਹੋਰ।
ਯਾਰ, ਉਹਨਾਂ ਦੀ ਕਣਕ ਤੇ ਗੜੇ ਪੈ ਗਏ, ਤੈਨੂੰ ਪੈਸਿਆਂ ਦੀ ਕਾਹਲੀ ਹੋ ਗਈ। ਉਹ ਕਹੀ ਤਾਂ ਜਾਂਦੇ ਆ, ਕਹੀ ਤਾਂ ਜਾਂਦੇ ਆ।
ਤੂੰ ਆ ਮੈਂ ਬੰਦੇ ਮਾਰੇ, ਪੈਸੇ ਤਾਂ ਤੇਥੋਂ ਨਿਕਲਦੇ ਨੀ, ਤੂੰ 40,000 ਕਾਹਦਾ ਦੇਣਾ?
ਉਹ ਕਹੀ ਤਾਂ ਜਾਂਦੇ ਜਦੋਂ ਝੋਨਾ ਵੱਢ ਕੇ ਦੇ ਦਾਂਗੇ ਯਾਰ।
ਤੂੰ ਤਾਂ ਮੈਨੂੰ ਕਹਿੰਦਾ ਮੈਂ ਅੱਜ ਹੀ ਦਵਾ ਕੇ ਲਿਆਉਂਗਾ, ਲਿਆ ਆ ਪੈਸੇ ਹੁਣ।
ਆਹੀ ਗੱਲ ਆ।
ਪੈਸੇ ਨਹੀਂ ਮੈਂ ਲੈਣੇ ਨਾ।
ਖੜ ਜਾ ਫਿਰ, ਆਹ ਲੱਗ ਗਈ ਲੀਖਰ, ਅੱਜ ਤਾਂ ਪੈਸੇ ਲੈ ਕੇ ਹੀ ਜਾਊਂ। ਬਾਹਰ ਨਿਕਲ ਓਏ।
ਯਾਰ ਇਹ ਫੇਰ ਆ ਗਏ।
ਤੁਸੀਂ ਦਿੰਨੇ ਆ ਪੈਸੇ ਕਿ ਨਹੀਂ? ਅੱਜ ਤਾਂ ਮੈਂ ਪੈਸੇ ਲੈ ਕੇ ਹੀ ਜਾਣੇ ਆ।
ਉਹ ਜਾ ਪੈਸੇ ਲਿਆ ਯਾਰ ਤੂੰ ਜਾ ਕੇ।
ਚੱਲ ਮੈਂ ਲਿਆਉਣਾ।
ਕੀ ਹੋ ਉਹਦਾ ਗੜਾਸਾ ਚੱਕ।
ਖੜ ਜਾ, ਇਹਨੂੰ ਦੰਨਾ ਰੋਕੜਾ ਮੈਂ ਹੁਣ ਅੱਜ।
ਬਾਈ, ਬਾਈ, ਮੇਰਾ ਤਾਂ ਕੋਈ ਗਲਤੀ ਨਹੀਂ, ਉਹ ਮੈਂ ਤਾਂ ਦਿਹਾੜੀ ਤੇ ਲੈ ਕੇ ਆਇਆ 500 ਰੁਪਇਆ।
ਕੌਣ ਉਹ?
ਹਾਂ।
ਖੜ ਜਾ।
ਨਹੀਂ ਬਾਈ, ਹਾਂ ਬਾਈ, ਮੈਂ ਤਾਂ ਪੈਸੇ ਕੋਈ ਨਾ, ਪੈਸੇ ਫੇਰ ਆ ਜਾਣਗੇ, ਕੋਈ ਨਾ। ਨਹੀਂ, ਪੈਸੇ ਫੇਰ ਆ ਜਾਣਗੇ ਬਾਈ।
ਆ ਮੋਟਰਸਾਈਕਲ ਜਾਂ ਲਾ, ਮੋਟਰਸਾਈਕਲ ਪਾਲੇ ਅੰਦਰ ਲਾ, 5,40,000 ਦਿੰਨੇ ਇਹਨਾਂ ਨੂੰ ਹੁਣ।
ਓਏ ਕਿੱਥੋਂ ਦਾ ਪਈ।